ਮੈਂ ਇੱਕ ਗੱਲ ਸੋਚਣੀ ਆ, ਕਿੰਨੀ ਲੱਕੀ ਆ ਮੈਂ, ਮੰਮੀ ਮੈਨੂੰ ਕਿੰਨਾ ਪਿਆਰ ਕਰਦੇ। ਇਹਨਾਂ ਨੇ ਕਿਹਾ ਜ਼ਰੂਰ ਸੀ ਮੇਰੀ ਮੰਮੀ ਨੂੰ ਕਿ ਆਪਾਂ ਨਾ ਇਹਨੂੰ ਨੂੰਹ ਨਹੀਂ ਬਣਾ ਕੇ ਲੈ ਕੇ ਚੱਲੇ, ਇਹਨੂੰ ਧੀ ਬਣਾ ਕੇ ਲੈ ਕੇ ਚੱਲੇ, ਤੇ ਉਹ ਆਪਣੇ ਗੱਲ ਤੇ ਪੂਰੇ ਵੀ ਉਤਰੇ। ਮੈਨੂੰ ਕਦੀ ਕੰਮ ਵੀ ਨਹੀਂ ਕਰਨ ਦਿੰਦੇ ਕਿ ਆਹ ਕੰਮ ਕਰ ਲਾ, ਉਹ ਕੰਮ। ਸਗੋਂ ਜਦੋਂ ਮੈਂ ਕੰਮ ਕਰਦੀ ਆ ਤੇ ਕਹਿ ਦਿੰਦੇ ਆ, ਰਹਿਣ ਦੇ ਹਜੇ, ਕੋਈ ਗੱਲ ਨਹੀਂ, ਸਾਰੀ ਉਮਰ ਤੂੰ ਕੰਮ ਹੀ ਕਰਨਾ, ਹਜੇ ਤੂੰ ਬਹਿ ਜਾ ਥੋੜ੍ਹੀ ਦੇਰ। ਸਹੀ ਗੱਲ ਆ, ਕਿੰਨੀ ਲੱਕੀ ਆ ਮੈਂ। ਮੰਮੀ ਦਾ ਫੋਨ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਬੇਟਾ, ਹੋਰ ਕੀ ਹਾਲ ਚਾਲ ਹੈ ਬੇਟਾ?
ਮੇਰਾ ਤੇ ਬਿਲਕੁਲ ਵਧੀਆ ਮੰਮੀ, ਤੁਸੀਂ ਆਪਣਾ ਸੁਣਾਓ, ਤੁਹਾਡਾ ਕੀ ਹਾਲ ਆ?
ਮੇਰਾ ਵੀ ਬਹੁਤ ਵਧੀਆ, ਬਹੁਤ ਵਧੀਆ। ਤੂੰ ਆਪਣੀ ਸੁਣਾ।
ਮੇਰਾ ਵਧੀਆ ਮੰਮੀ, ਤੁਹਾਨੂੰ ਪਤਾ ਮੈਨੂੰ ਅਹ, ਇਹਨਾਂ ਨੇ ਗਿਫਟ ਕੀਤਾ ਆਈਫੋਨ ਸੋਲਾਂ।
ਹੂੰ। ਹਾਏ ਚੱਲ, ਬਹੁਤ ਵਧੀਆ, ਬਹੁਤ ਵਧੀਆ, ਮੁਬਾਰਕਾਂ ਹੋਣ ਤੈਨੂੰ।
ਹਾਂਜੀ ਮੰਮੀ।
ਚੱਲ ਵਧੀਆ ਪੁੱਤਰ, ਦੇਖ ਲੈ ਭਗਵਾਨ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗਾ। ਵੇਲੇ ਸੀ ਮਾਸਾ ਜਿਹਾ ਫੋਨ ਹੁੰਦਾ ਸੀ ਸਾਡੇ ਕੋਲ, ਉਹ ਵੀ ਸੁਣਨ ਵਾਲਾ, ਉਹ ਵੀ ਬਟਨਾਂ ਵਾਲਾ। ਤੇ ਤੂੰ ਕਿਸ ਤਰ੍ਹਾਂ ਕਹਿੰਦੀ ਹੁੰਦੀ ਜਦੋਂ ਕਾਲਜ 'ਚ ਜਾਂਦੀ ਸੀ, ਮੰਮੀ ਮੇਰੀਆਂ ਸਹੇਲੀਆਂ ਇਹ ਲੈ ਫੋਨ ਲੈ ਕੇ ਆਂਦੇ। ਚੱਲ ਤੈਨੂੰ ਪਰਮਾਤਮਾ ਨੇ ਹੁਣ ਦੇ ਹੀ ਦਿੱਤਾ ਵਾ ਨਾ।
ਸਹੀ ਗੱਲ ਆ ਮੰਮੀ, ਉਹੀ ਕਹਿੰਦੇ ਨਾ ਰੱਬ ਦੇ ਘਰ ਅਹ, ਕੀ ਕਹਿੰਦੇ ਦੇਰ ਆ ਪਰ ਅੰਧੇਰ ਨਹੀਂ ਹੈਗਾ।
ਦੇਰ ਹੈ।
ਮੈਂ ਤੇ ਬਹੁਤ ਜ਼ਿਆਦਾ ਲੱਕੀ ਆ, ਮੰਮੀ ਮੈਨੂੰ ਇੰਨਾ ਪਿਆਰ ਕਰਦੇ ਆ।
ਬਿਲਕੁਲ ਬਿਲਕੁਲ।
ਤੁਹਾਡੀ ਕਮੀ <laughs> ਕਹਿਣਾ ਤੇ ਨਹੀਂ ਚਾਹੀਦਾ, ਪਰ ਤੁਹਾਡੀ ਕਮੀ ਮੈਨੂੰ ਮਹਿ- ਅਹ, ਮਹਿਸੂਸ ਨਹੀਂ ਹੋਣ ਦਿੰਦੇ।
ਤੂੰ ਵੇਖ ਲੈ, ਐਸੇ ਹੁਣ ਤੇ ਤੇਰਾ ਉੱਥੇ ਵਿਆਹ ਕੀਤਾ, ਮੈਂ ਭੈਣ ਜੀ ਦੀ ਪਹਿਲਾਂ ਹੀ ਪਹਿਚਾਣ ਲਈ, ਉਹਨਾਂ ਦਾ ਨੇਚਰ ਬਹੁਤ ਵਧੀਆ ਹੈਗਾ, ਉਹਨਾਂ ਦਾ ਸੁਭਾਅ ਬਹੁਤ ਜ਼ਿਆਦਾ ਪੁੱਤਰ ਵਧੀਆ ਹੈਗਾ। ਪੂਰੀ ਸੇਵਾ ਕਰੀ ਉਹਨਾਂ ਦੀ ਤੂੰ।
ਉਸ ਗੱਲ ਦੀ ਟੈਨਸ਼ਨ ਨਾ ਲਓ ਮੰਮੀ, ਤੁਹਾਨੂੰ ਤੇ ਪਤਾ ਹੀ ਆ ਮੇਰਾ।
ਹਾਂ, ਉਹ ਤੇ ਹੈ ਹੀ। ਵੇਖ ਲੈ, ਕੋਈ ਛਲ ਕਪਟ ਨਹੀਂ ਹੈਗਾ ਉਹਨਾਂ ਦੇ ਵਿੱਚ ਕਿਸੇ ਚੀਜ਼ ਦਾ। ਭਾਵੇਂ ਰੱਬ ਨੇ ਉਹਨਾਂ ਨੂੰ ਬਹੁਤ ਕੁਛ ਦਿੱਤਾ ਵਾ, ਪਰ ਉਹਨਾਂ ਦੇ ਮਨ ਵਿੱਚ ਕੋਈ ਹੰਕਾਰ ਨਹੀਂ, ਕੋਈ ਕੁਛ ਨਹੀਂ। ਸਾਰਿਆਂ ਨੂੰ ਪੁੱਤਰ ਇੱਕ ਜੈਸਾ ਹੀ ਉਹ ਸਮਝਦੇ ਆ।
ਹਾਂਜੀ ਹਾਂਜੀ ਮੰਮੀ, ਇਹ ਗੱਲ ਬਿਲਕੁਲ ਸਹੀ ਆ।
ਹਾਂ ਹਾਂ, ਮੈਂ ਨਾਲੇ ਨਾ ਤੈਨੂੰ ਨਾ ਫੋਨ ਬੇਟਾ ਇਸ ਕਰਕੇ ਕੀਤਾ ਸੀ ਤੇ ਤੇਰੀ ਮਾਸੀ ਨਹੀਂ ਹੈਗੀ ਲੁਧਿਆਣੇ ਵਾਲੇ, ਉਹਨਾਂ ਦੀ ਨਾ ਬੇਟੀ ਦੀ ਨਾ ਮੈਰਿਜ ਸੀ।
ਹੋਰ ਹਾਂਜੀ। ਹਾਂਜੀ ਹਾਂਜੀ ਮੰਮੀ। ਅੱਛਾ।
ਹਾਂ, ਤੇ ਉਹਨਾਂ ਨੇ ਨਾ ਮੈਨੂੰ ਕਿਹਾ ਸੀ ਕਿ ਤੁਸੀਂ ਨਾ ਕਿਰਨ ਨੂੰ ਵੀ ਕਹਿ ਦੇਵੋ।
ਠੀਕ ਆ ਮੰਮੀ, ਆ ਜਾਂਗੇ ਆਪਾਂ।
ਉਹ ਤੇ ਬੇਟਾ ਆ ਜਾਂਗੀ, ਮੈਂ ਪਤਾ ਕੀ ਸੋਚਦੀ ਪਈ ਐ, ਤੂੰ ਰਹਿ ਨਹੀਂ ਦੇ।
ਹਾਂਜੀ। ਰਹਿਣ ਦੇ? ਕਿਉਂ, ਕੀ ਹੋਇਆ ਮੰਮੀ?
ਹਾਂ
ਉਹ ਤੇ ਮਾਸੀ ਦਾ ਤੇ ਮੇਰੇ ਨਾਲ ਬਣਦੀ ਬੜੀ ਆ। ਜੇ ਮੈਂ ਰਹਿਣ ਦੇਵਾਂਗੀ ਤੇ ਉਹਨਾਂ ਨੂੰ ਬੁਰਾ ਨਹੀਂ ਲੱਗੂਗਾ ਕਿ ਕਿਰਨ ਕਿਉਂ ਨਹੀਂ ਆਈ? ਉਹ ਵਿਆਹ ਹੋ ਗਿਆ ਵਾ, ਮੈਂ ਇਨਵੀਟੇਸ਼ਨ ਦਿੱਤਾ ਵਾ, ਫਿਰ ਵੀ ਨਹੀਂ ਆਈ, ਉਹਦੀ ਆਕੜ ਹੋ ਗਈ ਆ।
ਪੁੱਤਰ,
ਤੁਹਾਨੂੰ ਤੇ ਪਤਾ ਹੀ ਆ ਮਾਸੀ ਦਾ।
ਦੇ ਦੇਖ ਪੁੱਤਰ, ਅਸੀਂ ਜਾਣਾ ਟ੍ਰੇਨ ਦੇ ਵਿੱਚ, ਤੇ ਤੂੰ ਸਾਡੇ ਨਾਲ ਟ੍ਰੇਨ 'ਚ ਜਾਂਦੀ ਸੋਹਣੀ ਥੋੜ੍ਹੀ ਲੱਗੇਂਗੀ। ਤੇ ਉੱਤੋਂ ਫਿਰ ਤੇਰੇ ਘਰ ਦੇ ਕੀ ਕਹਿਣਗੇ, ਤੇਰੇ ਮੰਮੀ, ਤੇਰੇ ਪਾਪਾ, ਤੇਰਾ ਘਰ ਵਾਲਾ ਕੀ ਕਹੇਗਾ ਕਿ ਮੇਰੀ ਵਹੁਟੀ ਨੂੰ ਟ੍ਰੇਨ 'ਚ ਲੈ ਕੇ ਚੱਲੇ ਆ।
ਮੰਮੀ, ਆਹ ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ ਤੁਸੀਂ? ਫਿਰ ਕੀ ਹੋ ਗਿਆ ਜੇ ਆਪਾਂ ਤੁਸੀਂ ਟ੍ਰੇਨ 'ਚ ਚੱਲੇ ਜੇ ਤੇ ਆਪਾਂ ਵੀ ਚੱਲ ਜਾਂਗੇ।
ਪਤਾ ਨਹੀਂ
ਨਾਲੇ ਇਹ ਸਾਰੇ ਇਸ ਤਰ੍ਹਾਂ ਦੇ ਨਹੀਂ ਹੈਗੇ, ਇਹਨਾਂ ਦੇ ਸੁਭਾਅ ਬੜੇ ਵਧੀਆ ਹੈਗੇ ਆ।
ਪੁੱਤਰ, ਉਹ ਤੇ ਮੈਂ ਤੇਰੀ ਗੱਲ ਸਾਰੀ ਮੰਨਦੀ ਪਈ ਆ, ਉਹਨਾਂ ਦੇ ਸਾਰੇ ਵਧੀਆ ਹੈਗੇ ਆ ਸੁਭਾਅ, ਸਭ ਕੁਛ ਵਧੀਆ ਹੈਗਾ, ਪਰ ਤੈਨੂੰ ਮਾਸੀ ਦਾ ਪਤਾ ਵਾ ਨਾ, ਉਹਨਾਂ ਦੇ ਹਾਲਾਤ ਕਿਹੋ ਜਿਹੇ ਹੈਗੇ ਆ।
ਪਰ ਮੰਮੀ, ਜੇ ਆਪਾਂ ਨਹੀਂ ਵੀ ਗਏ ਤੇ ਫਿਰ ਵੀ ਮਾਸੀ ਨੂੰ ਬੁਰਾ ਨਹੀਂ ਲੱਗੂਗਾ?
ਨਹੀਂ ਨਹੀਂ, ਉਹ ਮੈਂ ਕਹਿ ਦੇਵਾਂਗੀ ਨਾ ਉਹਨਾਂ ਨੂੰ, ਮਾਸੀ ਨੂੰ ਤੇਰੇ ਨੂੰ ਪਰਦੇ ਨਾਲ ਸਮਝਾ ਦਾਂਗੀ ਨਾ। ਤੇ ਕਿਰਨ ਦੇ ਘਰ ਵੀ ਨਾ ਕੋਈ ਫੰਕਸ਼ਨ ਹੈਗਾ ਵਾ, ਤੇ ਐਸ ਕਰਕੇ ਨਾ ਉਹ ਆਈ ਸੀ ਤੇ ਬਾਅਦ ਚ ਉਹ ਆ ਜਾਵੇਗੀ। ਨਾਲੇ ਨਾ ਉਹਨਾਂ ਨੇ ਬੇਟਾ ਚੁੰਨੀ ਚੜਾਵਾ ਹੀ ਕਰਨਾ ਵਾ। ਹੁਣ ਮੈਨੂੰ ਇਹ ਨਹੀਂ ਨਾ ਪਤਾ ਹੈਗਾ ਕਿੱਥੇ ਕਰਨਾ ਉਹਨਾਂ ਨੇ, ਕਿੱਥੇ ਨਹੀਂ ਕਰਨਾ, ਤੇ ਐਸ ਕਰਕੇ ਮੈਂ ਤੈਨੂੰ ਕਹਿੰਦੀ ਆ, ਤੂੰ ਦੱਸੀ ਨਾ ਕਿਸੇ ਨੂੰ ਕਿ ਮੇਰਾ ਫੋਨ ਆਇਆ ਸੀ ਮੈਨੂੰ, ਤੇ ਤੂੰ ਰਹਿ ਨਹੀਂ ਦੇ ਪੁੱਤਰ।
ਚਲੋ ਮੰਮੀ, ਠੀਕ ਆ।
ਚੱਲ ਤੂੰ ਠੀਕ ਰਹੀ ਹੈ, ਤੇ ਮੰਮੀ ਜਦੋਂ ਆਉਣਗੇ ਨਾ ਮੇਰੀ ਗੱਲ ਕਰਾਈ, ਬੜਾ ਦਿਲ ਕਰਦਾ ਪਿਆ ਉਹਨਾਂ ਨੂੰ ਮਿਲਣ ਤੇ।
ਜੀ। ਹਾਂਜੀ ਮੰਮੀ, ਠੀਕ ਆ।
ਠੀਕ ਹੈ ਬੇਟਾ।
ਉਹ ਮੀਨਾ ਪਰ ਸੀਨਾ ਨੀ ਇੱਧਰ ਮੇਰੀ ਮਹਿੰਦੀ ਕਿੰਨੀ ਗੂੜੀ ਚੜੀ ਹੈ।
ਮੇਰੀ ਵੀ, ਮੇਰੀ ਤੇਰੇ ਤੋਂ ਜ਼ਿਆਦੀ ਆ।
ਮੇਰੀ ਚੜੀ ਆ ਨਹੀਂ ਤੈਨੂੰ ਪਤਾ ਹੈ ਮਾਸੀ ਦੀ ਕੁੜੀ ਦਾ ਵਿਆਹ ਵਾ ਤੇ ਉੱਥੇ ਕਿਰਨ ਦੀਦੀ ਨੇ ਵੀ ਆਉਣਾ ਏ।
ਹਾਂ, ਫਿਰ ਤੇ ਵਾਹਵਾ ਮਜ਼ਾ ਆਉਣਾ।
ਤੇ ਉਹਨਾਂ ਕੋ ਕਿੱਡੀ ਵੱਡੀ ਗੱਡੀ, ਆਪਾਂ ਉਹਨਾਂ ਨੂੰ ਕਵਾਂਗੇ ਆਪਾਂ ਨੂੰ ਝੂਟੇ ਦੇ, ਠੀਕ ਹੈ?
ਤੇ ਨਾਲੇ ਨਾ ਉਹ ਜਿਹੜੀ ਨਾ ਟੀਵੀ ਤੇ ਐਡ ਆਉਂਦੀ ਹਨਾ ਤੇ ਚਾਕਲੇਟ ਵਾਲੀ, ਉਹ ਦੀਦੀ ਨੂੰ ਕਵਾਂਗੇ ਆਪਾਂ ਨੂੰ ਉਹ ਵਾਲੀ ਚਾਕਲੇਟ ਖਵਾ।
ਹਾਂ, ਉਹ ਖਾਵਾਂਗੇ ਆਪਾਂ। ਕਿਰਨ ਦੀਦੀ ਦੀ ਬਹੁਤ ਵੱਡੀ ਗੱਡੀ ਆ ਤੇ ਉਹ ਆਪਾਂ ਨੂੰ ਬਿਠਾਊਗਾ ਵਿੱਚ?
ਆਹੋ, ਕਿਰਨ ਦੀਦੀ ਵੀ ਇੱਥੋਂ ਗਏ, ਉਹ ਬਿਠਾਉਣਗੇ ਕਿਉਂ ਨਹੀਂ, ਆਪਾਂ ਨੂੰ ਬਿਠਾਉਣਗੇ।
ਹੂੰ, ਬਿਠਾਊਗੇ ਤੇ ਨਾਲੇ ਉਹਨਾਂ ਨੇ ਤੇ ਆਉਣਾ ਹੀ ਆ ਵੈਸੇ ਵੀ ਵਿਆਹ ਤੇ।
ਹਾਂਜੀ।
ਹੂੰ।
ਕਿਹਦਾ ਫੋਨ ਆ ਗਿਆ? ਮਾਸੀ ਜੀ ਦਾ?
ਹੈਲੋ ਕਿਰਨ।
ਹਾਂਜੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤਰ, ਕੀ ਹਾਲ ਹੈ?
ਹਾਂਜੀ ਮਾਸੀ ਜੀ, ਮੇਰਾ ਵਧੀਆ, ਤੁਸੀਂ ਆਪਣਾ ਸੁਣਾਓ, ਤੁਹਾਡਾ ਕੀ ਹਾਲ ਆ?
ਠੀਕ ਹੈ। ਠੀਕ ਹੈ, ਤੂੰ ਸੁਣਾ।
ਵਧੀਆ, ਨਾਲੇ ਬਹੁਤ ਬਹੁਤ ਵਧਾਈ ਹੋਵੇ, ਆਪਣੀ ਛੋਟੀ ਦਾ ਵੀ ਵਿਆਹ ਹੋ ਚੱਲਾ ਵਾ।
ਹਾਂ ਤੈਨ ਹਾਂ, ਤੈਨੂੰ ਵੀ ਵਧਾਈ ਬੇਟਾ। ਤੇ ਹੋਰ ਸੁਣਾ, ਪਰਿਵਾਰ ਸਾਰਾ ਠੀਕ ਹੈ?
ਹਾਂਜੀ। ਹਾਂਜੀ ਮਾਸੀ ਜੀ, ਪਰਿਵਾਰ ਸਾਰਾ ਬਹੁਤ ਵਧੀਆ, ਸਾਰੇ ਬਹੁਤ ਚੰਗੇ, ਮੇਰਾ ਬਹੁਤ ਜ਼ਿਆਦਾ ਧਿਆਨ ਰੱਖਦੇ ਆ।
ਅ- ਅੱਛਾ। ਹਾਂ, ਤੇ ਤੈਨੂੰ ਸੁਣਿਆ ਤੇ ਮੰਮੀ ਕੋਲੋਂ ਮਿਲ ਹੀ ਗਿਆ ਹੋਣਾ। ਤੇ ਵਿਆਹ ਤੇ ਆਣਾ ਹੀ, ਤੇਰੀ ਭੈਣ ਦਾ ਵਿਆਹ ਵਾ।
ਹਾਂਜੀ। ਹਾਂਜੀ ਮਾਸੀ ਜੀ, ਗੱਲ ਪਤਾ ਕੀ ਆ, ਮੈਂ ਵਿਆਹ ਤੇ ਆ ਨਹੀਂ ਸਕਦੀ।
ਕਿਉਂ ਪੁੱਤਰ?
ਗੱਲ ਇਹ ਹੋ ਗਈ ਆ ਕਿ ਜਿਸ ਦਿਨ ਆਪਣੀ ਛੋਟੀ ਦਾ ਵਿਆਹ ਵਾ ਨਾ, ਉਸ ਦਿਨ ਸਾਡੇ ਨਾ ਸਹੁਰੇ ਅ, ਪਰਿਵਾਰ ਦੇ ਵਿੱਚ ਕੋਈ ਫੰਕਸ਼ਨ ਹੈਗਾ ਵਾ, ਤੇ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਹਾਂ।
ਫਿਰ ਤੁਹਾਨੂੰ ਪਤਾ ਤੇ ਹੈਗਾ, ਸਾਰੇ ਪਾਸੇ ਵੇਖਣਾ ਪੈਂਦਾ ਵਾ, ਤਾਂ ਕਰਕੇ ਮੈਂ ਫਿਰ ਆ ਨਹੀਂ ਸਕਦੀ ਉੱਥੇ।
ਨਹੀਂ। ਹਮ, ਪੁੱਤਰ ਬਿਲਕੁਲ ਠੀਕ ਹੈ। ਮੈਂ ਤੈਨੂੰ ਦੱਸਾਂ, ਤੂੰ ਪਹਿਲਾਂ ਆਪਣੇ ਸਹੁਰਿਆਂ ਵੱਲ ਵੇਖ, ਪਹਿਲਾਂ ਜਿਹੜੀਆਂ ਸਿਆਣੀਆਂ ਧੀਆਂ ਹੁੰਦੀਆਂ, ਪਹਿਲਾਂ ਸਹੁਰੇ ਪਰਿਵਾਰ ਵੱਲ ਵੇਖਦੀਆਂ। ਕੋਈ ਗੱਲ ਨਹੀਂ, ਤੂੰ ਨਹੀਂ ਆ ਸਕਦੀ ਨਾ ਸਹੀ, ਪਿੱਛੋਂ ਆ ਜਾਵੀਂ।
ਹਾਂਜੀ ਮਾਸੀ ਜੀ, thank you ਤੁਸੀਂ ਸਮਝਣ ਦੇ ਲਈ।
ਹੈਂ, ਹਾਂ ਠੀਕ ਹੈ ਮੇਰੇ ਸੇ।
ਨਾਲੇ ਵੇਖੋ, ਤੁਸੀਂ ਤੇ ਮੰਮੀ ਮੈਨੂੰ ਇਹੋ ਹੀ ਸਿੱਖਿਆ ਦਿੰਦੇ ਸੀਗੇ, ਪੁੱਤਰ ਵਿਆਹ ਤੋਂ ਬਾਅਦ ਤੇਰਾ ਪਹਿਲਾ ਘਰ ਹੈਗਾ ਤੇਰੇ ਸਹੁਰੇ ਤੇ ਦੂਜਾ ਘਰ ਆ ਤੇਰੇ ਪੇਕੇ, ਤੇ ਤੂੰ ਜ਼ਿਆਦਾ ਧਿਆਨ ਇੱਧਰ ਰੱਖਣਾ ਵਾ।
ਹਾਂ ਠੀਕ ਹੈ, ਮੈਂ ਹੀ ਤੈਨੂੰ ਕਹਿਣ ਲੱਗੀ ਹਾਂ ਵੀ ਤੂੰ ਪਹਿਲਾਂ ਉੱਧਰ ਦਾ ਦੇਖ, ਇੱਧਰ ਬਾਅਦ 'ਚ ਪਿੱਛੋਂ ਆ ਜਾਈਂ, ਕੋਈ ਗੱਲ ਨਹੀਂ। ਨਾਲੇ ਪੁੱਤਰ ਅਸੀਂ ਤਾਂ ਸਧਾਰਨ ਹੀ ਕਰਨਾ, ਚੁੰਨੀ ਚੜਾਵਾ ਬਸ ਉੱਥੇ ਕਰਨਾ।
ਚਲੋ ਮਾਸੀ ਜੀ, ਉਹ ਕੋਈ ਗੱਲ ਨਹੀਂ, ਉਹਦੀ ਨਹੀਂ ਕੋਈ ਟੈਨਸ਼ਨ ਹੈਗੀ।
ਹਾਂ
ਤੁਹਾਨੂੰ ਪਤਾ ਵਾ ਆਹ ਵਿੱਚ ਆ ਗਿਆ ਤਾਂ ਕਰਕੇ ਆਪਾਂ ਆ ਨਹੀਂ ਪਾਣਾ। ਕੋਈ ਨਹੀਂ, ਮੈਂ ਫਿਰ ਨਾ ਬਾਅਦ ਚੋਂ ਕਦੀ ਆ ਜਾਂਗੀ।
ਹਾਂ, ਜਦੋਂ ਟਾਈਮ ਲੱਗੇਗਾ ਨਾ ਬਣਾ ਲਈ ਪ੍ਰੋਗਰਾਮ।
ਹਾਂਜੀ ਠੀਕ ਹੈ ਮਾਸੀ ਜੀ, ਓਕੇ, ਸਤਿ ਸ਼੍ਰੀ ਅਕਾਲ।
ਠੀਕ ਹੈ ਪੁੱਤਰ, ਓਕੇ, ਸਤਿ ਸ਼੍ਰੀ ਅਕਾਲ ਪੁੱਤ।
ਕਿਰਨ,
ਹਾਂਜੀ ਮੰਮੀ।
ਆ ਚੱਲ ਮਾਰਕੀਟ ਚੱਲਦੇ ਆ।
ਮਾਰਕੀਟ ਕਿਉਂ, ਕੀ ਕਰਨ ਜਾਣਾ?
ਹਾਂ, ਤੇਰੇ ਵਾਸਤੇ ਕੋਈ ਕੱਪੜੇ ਲੈ ਕੇ ਆਈਏ ਵਧੀਆ ਵਧੀਆ।
ਅੱਛਾ, ਪਰ ਮੇਰੇ ਕੋਲ ਤੇ ਆਲਰੇਡੀ ਇੰਨੇ ਕੱਪੜੇ ਗਏ ਆ, ਕੀ ਕਰਨੇ ਮੰਮੀ?
ਲੈ, ਕੱਪੜੇ ਕੀ ਕਰਨੇ ਆ, ਦੋ ਸੂਟ ਤੂੰ ਆਪਣੇ ਲੈ ਆ, ਇੱਕ ਦੋ ਮੈਂ ਆਪਣੇ ਲੈਣੇ। ਚੱਲ ਚੱਲ ਜਲਦੀ ਕਰ, ਤੈਨੂੰ ਬਾਅਦ ਚ ਦੱਸਾਂਗੀ ਕੀ ਕਰਨੇ।
ਪਰ ਦੱਸੋ ਤੇ ਸਹੀ, ਆਪਾਂ ਤੇ ਥੋੜੇ ਦਿਨ ਪਹਿਲਾਂ ਹੀ ਕਿੰਨੀ ਸ਼ਾਪਿੰਗ ਕੀਤੀ ਆ।
ਬੜੀ ਚਲਾਕ ਆ ਤੂੰ, ਮੈਨੂੰ ਅੱਜ ਪਤਾ ਲੱਗਾ। ਮੈਂ ਤਾਂ ਸਮਝਦੀ ਸੀ ਕਿ ਮੇਰੀ ਧੀ ਬਹੁਤ ਭੋਲੀ ਆ, ਪਰ ਤੂੰ ਤਾਂ ਬਹੁਤ ਚਲਾਕ ਹੈਗੀ ਆ।
ਕੀ ਹੋਇਆ ਮੰਮੀ?
ਅੱਛਾ, ਯਾਨੀ ਕਿ ਤੂੰ ਆਪਣੀ ਮਾਸੀ ਦੀ ਕੁੜੀ ਦੇ ਵਿਆਹ 'ਚ ਇਕੱਲੀ ਜਾਣਾ ਚਾਹੁੰਦੀ ਆ, ਮੈਨੂੰ ਨਹੀਂ ਤੂੰ ਲੈ ਕੇ ਜਾਣਾ ਚਾਹੁੰਦੀ। ਮੈਨੂੰ ਲੱਗ ਗਿਆ ਸਭ ਪਤਾ। ਮੇਰੀ ਗੱਲ ਸੁਣ ਲਾ, ਮੈਂ ਵੀ ਨਾਲ ਜਾਣਾ।
ਨਹੀਂ ਨਹੀਂ ਮੰਮੀ, ਤੁਸੀਂ ਕੀ ਕਰਨਾ ਜਾ ਕੇ, ਮੈਂ ਤੇ ਉਹਨਾਂ ਨੂੰ ਮਨਾ ਕਰ ਦਿੱਤਾ। ਗੱਲ ਪਤਾ ਕੀ ਆ, ਉੱਥੇ ਤੁਹਾਡੇ ਸਟੈਂਡਰਡ ਦੇ ਲੋਕ ਨਹੀਂ ਹੋਣੇ, ਤੇ ਜਿਸ ਤਰ੍ਹਾਂ ਦਾ ਤੁਸੀਂ ਰਹਿੰਦੇ ਜੇ ਉਸ ਤਰ੍ਹਾਂ ਦਾ ਉੱਥੇ ਇੰਤਜ਼ਾਮ ਨਹੀਂ ਹੋਣਾ, ਤੇ ਇਸ ਕਰਕੇ ਮੈਂ ਮਨਾ ਕਰ ਦਿੱਤਾ ਕਿ ਤੁਹਾਨੂੰ ਬੁਰਾ ਨਾ ਲੱਗੇ। ਨਾਲੇ ਉਹਨਾਂ ਨੇ ਜਾਣਾ ਵੀ ਟ੍ਰੇਨ ਦੇ ਵਿੱਚ ਆ, ਤਾਂ ਕਰਕੇ ਫਿਰ।
ਕਿਰਨ, ਤੇਰੇ ਵਿਆਹ ਨੂੰ ਦੋ ਤਿੰਨ ਮਹੀਨੇ ਹੋ ਗਏ, ਪਰ ਤੂੰ ਸਾਨੂੰ ਸਮਝ ਨਹੀਂ ਪਾਈ। ਤੈਨੂੰ ਆਪਾਂ ਇਸ ਤਰ੍ਹਾਂ ਦੇ ਲੱਗਦੇ ਆ। ਵੇਖ ਕਿਰਨ, ਜਦੋਂ ਤੇਰਾ ਰਿਸ਼ਤਾ ਆਇਆ ਸੀ ਨਾ, ਤੇਰੇ ਮੰਮੀ ਪਾਪਾ ਨੇ ਸਾਨੂੰ ਪਹਿਲਾਂ ਹੀ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਭੈਣ ਜੀ, ਜਿਸ ਤਰ੍ਹਾਂ ਦੇ ਵੀ ਹਾਲਾਤ ਆ ਤੁਹਾਡੇ ਸਾਹਮਣੇ ਆ, ਤੁਸੀਂ ਰਿਸ਼ਤਾ ਕਰਨਾ ਨਹੀਂ ਕਰਨਾ ਇਹ ਤੁਹਾਡੇ ਤੇ ਆ।
ਕਿਰਨ, ਆਪਾਂ ਤੁਹਾਡਾ ਘਰ, ਤੁਹਾਡੀ ਇਨਕਮ, ਇਹ ਚੀਜ਼ਾਂ ਨਹੀਂ ਵੇਖੀਆਂ। ਆਪਾਂ ਵੇਖਿਆ ਕਿ ਸਾਡੀ ਧੀ ਕਿੰਨੀ ਵਧੀਆ ਹੈਗੀ ਆ। ਨਾਲੇ ਕਿਰਨ, ਜੇ ਦੂਜੇ ਪਾਸੇ ਸੋਚ ਵੀ ਲਈਏ ਕਿ ਤੇਰੇ ਮੰਮੀ ਪਾਪਾ ਨੇ ਤਾਂ ਸਾਨੂੰ ਸਾਰਾ ਕੁਝ ਦੱਸਤਾ ਸੀ, ਤੇ ਫੇਰ ਇਹ ਪਖੰਡ ਕਿਉਂ ਕਰਨੇ ਆਪਾਂ? ਫੇਰ ਇਹ ਕੋਈ ਗੱਲ ਕਿਉਂ ਕਰਨੀ ਆ ਕਿ ਤੁਸੀਂ ਅ, ਮਤਲਬ ਵਿਆਹ ਸਾਡੇ ਮੁਤਾਬਿਕ ਨਹੀਂ ਹੈਗਾ ਜਾਂ ਸਾਡੇ ਸਟੈਂਡਰਡ ਦਾ ਨਹੀਂ ਹੈਗਾ? ਤੁਸੀਂ ਸਾਡੇ ਸਟੈਂਡਰਡ ਦੇ ਸੀ ਤਦ ਹੀ ਰਿਸ਼ਤਾ ਅਪਣਾਇਆ ਨਾ ਆਪਾਂ ਪੁੱਤ, ਅਪਣਾਇਆ ਨਾ। ਤੇ ਫਿਰ ਇਹ ਤੇਰੇ ਦਿਮਾਗ 'ਚ ਕਿਉਂ ਸੋਚ ਆ ਗਈ ਹੈ? ਬੋਲ, ਦੇ ਜਵਾਬ।
ਨਹੀਂ ਮੰਮੀ, ਉਹ ਮੰਮੀ ਵੀ ਕਹਿੰਦੇ ਸੀਗੇ ਕਿ ਤੂੰ ਮਨਾ ਕਰਦੀ, ਤੂੰ ਜਾਈ ਨਾ, ਤੇਰੇ ਸਹੁਰੇ ਵਾਲਿਆਂ ਨੂੰ ਬੁਰਾ ਨਾ ਲੱਗੇ।
ਬੁਰਾ ਤਾਂ ਲੱਗਣਾ ਹੀ। ਕੰਨ ਖੋਲ ਕੇ ਗੱਲ ਸੁਣ ਲਾ, ਜੇ ਤੂੰ ਸਾਨੂੰ ਨਾਲ ਨਾ ਖੜਿਆ ਤਾਂ। ਹੁਣ ਦੱਸ, ਲੈ ਕੇ ਜਾਣਾ ਕਿ ਨਹੀਂ ਜਾਣਾ?
ਫਿਰ ਤੇ ਮੈਂ ਮਾਸੀ ਨੂੰ ਹੁਣੇ ਫੋਨ ਕਰਦੀ ਆ ਕਿ ਆਪਾਂ ਸਾਰੇ ਜਣੇ ਆਂਦੇ ਆ। ਹੋ
ਮੇਰੀ ਗੱਲ ਸੁਣ ਲਾ, ਆਪਣੀ ਮੰਮੀ ਨੂੰ ਕਹਿ ਦੇ ਕਿ ਆਪਾਂ ਗੱਡੀ 'ਚ ਨਹੀਂ ਉਹਨਾਂ ਨੂੰ ਲੈ ਕੇ ਜਾਣਾ ਆਪਣੀ ਗ- ਕਾਰ ਵਿੱਚ।
ਕਾਰ 'ਚ ਨਹੀਂ ਲੈ ਕੇ ਜਾਣਾ?
ਹਾਂ, ਕਾਰ 'ਚ ਕਾਹਦੇ ਵਾਸਤੇ ਲੈ ਕੇ ਜਾਣਾ?
ਤੁਸੀਂ ਮੰਮੀ ਉਹੀ ਗੱਲ ਕਰਤੀ ਨਾ, ਤਾਈਓ ਫਿਰ ਮੰਮੀ ਡਰਨ ਦੇ ਸੀਗੇ ਕਿ ਆਪਾਂ ਤੇ ਟ੍ਰੇਨ 'ਚ ਜਾਣਾ ਵਾ, ਤੂੰ ਨਾ ਹੀ ਆਵੀਂ, ਤਾਂ ਕਰਕੇ ਮੈਂ ਮਾਸੀ ਜੀ ਨੂੰ ਨਾ ਕਰਤੀ ਸੀ।
ਨੀ ਕਿਰਨ, ਮੇਰੀ ਗੱਲ ਸੁਣ ਲਾ, ਆਪਣੀ ਮੰਮੀ ਨੂੰ ਕਹਿ ਦੇ ਕਿ ਆਪਾਂ ਤੁਹਾਨੂੰ ਕਾਰ 'ਚ ਨਹੀਂ ਲੈ ਕੇ ਜਾਣਾ।
ਕਾਰ 'ਚ ਨਹੀਂ ਲੈ ਕੇ ਜਾਣਾ?
ਹਾਂ, ਕਾਰ 'ਚ ਨਹੀਂ ਲੈ ਕੇ ਜਾਣਾ।
ਮੰਮੀ ਉਹੀ ਗੱਲ ਤੁਸੀਂ ਕਰਤੀ ਨਾ ਜਿਹਦਾ ਮੰਮੀ ਨੂੰ ਡਰ ਸੀਗਾ, ਉਹ ਤਾਂ ਹੀ ਉਹ ਕਹਿੰਦੇ ਸੀਗੇ ਆਪਾਂ ਤੇ ਟ੍ਰੇਨ ਤੇ ਜਾਣਾ ਵਾ ਤੇ ਇਸ ਕਰਕੇ ਤੂੰ ਨਾ ਆਵੀਂ, ਤੂੰ ਮਨਾ ਕਰ ਦੇ ਆਪਣੇ ਘਰਦਿਆਂ ਨੂੰ ਤੇ ਮਾਸੀ ਨੂੰ ਵੀ ਮਨਾ ਕਰਦੀ।
ਤੇ ਮੇਰੀ ਗੱਲ ਸੁਣ, ਮੈਂ ਗਲਤ ਕੀ ਕਿਹਾ ਕਿ ਕਾਰ 'ਚ ਨਹੀਂ ਜਾਣਾ? ਮੈਂ ਵੀ ਤੇਰੀ ਮੰਮੀ ਨਾਲ ਟ੍ਰੇਨ 'ਚ ਜਾਣਾ ਹੈਗਾ।
ਟ੍ਰੇਨ 'ਚ?
ਹਾਂ, ਟ੍ਰੇਨ 'ਚ ਜਾਣਾ।
ਸੱਚੀ?
ਹੋਰ ਕੀ, ਟ੍ਰੇਨ 'ਚ ਜਾਵਾਂਗੇ ਮਾਵਾਂ ਧੀਆਂ, ਤੇ ਨਾਲ ਗੋਲਡੀ ਵੀ ਜਾਏਗਾ।
ਚਲੋ ਮੰਮੀ, ਇਹ ਵੀ ਜਾਣਗੇ?
ਠੀਕ, ਤੇ ਹੋਰ ਕੀ, ਉਹਨੂੰ ਕੀ ਹੁੰਦਾ। ਖੁਸ਼ ਹੈ ਨਾ ਹੁਣ ਤੂੰ?
ਹਾਂਜੀ ਮੰਮੀ, ਮੈਂ ਤੇ ਬਹੁਤ ਖੁਸ਼ ਹਾਂ।
ਅੱਜ ਤੋਂ ਬਾਅਦ ਤੇਰੇ ਪੇਕਿਆਂ ਦੇ ਵਿੱਚ ਕੋਈ ਵੀ ਫੰਕਸ਼ਨ ਹੋਵੇ, ਤੂੰ ਜਾ ਨਾ ਜਾ, ਲੇਕਿਨ ਮੈਂ ਜ਼ਰੂਰ ਜਾਣਾ ਈ, ਠੀਕ ਹੈ?
ਫਿਰ ਜੇ ਤੁਸੀਂ ਜਾਓਗੇ ਫਿਰ ਤੁਹਾਡੇ ਨਾਲ ਤੇ ਮੈਨੂੰ ਵੀ ਤੇ ਜਾਣਾ ਹੀ ਪੈਣਾ ਨਾ।
ਐਸੇ ਕਰਕੇ ਤੇ ਮੈਂ ਕਹਿਣ ਡਈ ਆ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਿਵੇਂ ਸਾਰੇ ਜਣੇ ਹੋ ਤੁਸੀਂ? ਸਾਰੇ ਜਣੇ ਵਧੀਆ ਹੋਵੋਗੇ। ਤੇ ਜਿਹੜੀ ਅੱਜ ਦੀ ਸਟੋਰੀ ਬਣਾਈ ਗਈ ਆ ਉਹ ਅਮੀਰ ਗਰੀਬ ਤੇ ਬਣਾਈ ਗਈ ਆ। ਜਿਵੇਂ ਵੱਡਿਆਂ ਘਰਾਂ ਦੇ ਵਿੱਚ ਕੀ ਕਹਿੰਦੇ ਆ, ਨੂੰਹ ਵਿਆਹ ਕੇ ਆਂਦੀ ਆ ਗਰੀਬ ਘਰ ਦੀ,
ਗਰੀਬ ਘਰ ਦੀ ਧੀ ਆ ਜਾਂਦੀ ਅਮੀਰ ਘਰ ਦੇ ਵਿੱਚ।
ਧੀ ਆ ਜਾਂਦੀ ਅਮੀਰ ਘਰ ਦੇ ਵਿੱਚ, ਤੇ ਕੁੜੀ ਨੂੰ ਬੜੀ ਫੀਲ ਹੋਣ ਲੱਗ ਪੈਂਦੀ ਆ ਗੱਲ ਕਿ ਯਾਰ ਮੇਰੇ ਪੇਕੇ ਗਰੀਬ ਹੈਗੇ ਆ, ਉਹਨਾਂ ਦੇ ਫੰਕਸ਼ਨ ਇਹ ਕਿਉਂ ਅਟੈਂਡ ਕਰਨਗੇ, ਕਿਉਂਕਿ ਇਹਨਾਂ ਦਾ ਤੇ ਸਟੇਟਸ ਹੀ ਬਹੁਤ ਜ਼ਿਆਦਾ ਅਪ ਹੈਗਾ ਵਾ।
ਤੇ ਇਹ ਅ, ਕਈ ਸਮਝਦੇ ਵੀ ਆ ਸਹੁਰੇ ਪਰਿਵਾਰ ਵਾਲੇ, ਪਰ ਹੋ ਸਕਦਾ ਕਈ ਨਾ ਵੀ ਸਮਝਦੇ ਹੋਣ।
ਕਈ ਨਖਰੇ ਵੀ ਬਹੁਤ ਕਰਦੇ ਆ ਕਿ ਲੈ ਜੀ ਤੇਰੇ ਪੇਕਿਆਂ 'ਚ ਸਾਡੇ ਸਟੈਂਡਰਡ ਦਾ ਨਹੀਂ ਹੈਗਾ, ਤੁਹਾਨੂੰ ਚੁੰਨੀ ਚੜਾਵਾ।
ਹਾਂ। ਮੈਂ ਹਾਂ, ਚੁੰਨੀ ਚੜਾ ਕੇ ਆ।
ਦੂਜੀ ਗੱਲ ਵੇਖੋ, ਜਦੋਂ ਤੁਸੀਂ ਧੀ ਨੂੰ ਨੂੰਹ ਬਣਾ ਕੇ ਲੈ ਕੇ ਆਏ ਸੀ ਆਪਣੇ ਘਰ ਦੇ ਵਿੱਚ, ਤੇ ਤੁਹਾਨੂੰ ਤਾਂ ਪਹਿਲਾਂ ਹੀ ਗੱਲਾਂ ਕਲੀਅਰ ਸੀ ਨਾ ਸਾਰੀਆਂ ਕਿ ਤੁਸੀਂ ਗਰੀਬ ਘਰ ਦੀ ਧੀ ਲਿਆਣ ਡੇ ਜੀ, ਉਹਨੂੰ ਆਪਣੇ ਘਰ ਦੀ ਨੂੰਹ ਬਣਾਉਣ ਡੇ ਜੀ, ਆਪਣੇ ਘਰ ਦੀ ਸ਼ਾਨ ਬਣਾਉਣ ਡੇ ਜੇ, ਤੇ ਫਿਰ ਇਹ ਪਖੰਡ ਕਿਉਂ ਕਰਨ ਡੇ ਜੇ?
ਵਿਆਹ ਕਰਨ ਲੱਗੇ ਇਹ।
ਇਹ ਪਖੰਡ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਬਿਲਕੁਲ।
ਫਿਰ ਜਿੱਥੇ ਕੁੜੀ ਨੇ ਨਾਲ ਜਾਣਾ, ਨੂੰਹ ਨੇ ਨਾਲ ਜਾਣਾ, ਤੁਹਾਡਾ ਫਰਜ਼ ਹੈ ਨਾਲ ਜਾਣਾ। ਫਿਰ ਨੱਕ ਮੂੰਹ ਨਾ ਵਟੋ। ਇਹਦਾ ਮਤਲਬ ਕਿ ਤੁਹਾਨੂੰ ਉਸ ਸਮੇਂ ਲਾਲਚ ਸੀ ਕਿ ਇਹ ਕੁੜੀ ਸਾਡੇ ਘਰ ਆ ਜਾਵੇ, ਤੇ ਉਦੋਂ ਤੁਸੀਂ ਹਰ ਚੀਜ਼ਾਂ ਤੇ ਕੰਪਰੋਮਾਈਜ਼ ਕੀਤੇ ਆ।
ਹਾਂ, ਤੇ ਤੁਸੀਂ ਹੂੰ ਤੇ ਬਾਅਦ ਚ ਤੁਸੀਂ ਐਕਸੈਪਟ ਨਹੀਂ ਕੀਤਾ।
ਹਾਂ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜਿਹੜੇ ਲੋਕ ਇਸ ਤਰ੍ਹਾਂ ਕਰਦੇ ਨੇ, ਇਹ ਮੈਸੇਜ ਸਿਰਫ ਉਹਨਾਂ ਵਾਸਤੇ ਹੈ। ਜੇ ਉਹ ਕਰਦੇ ਨੇ ਤੇ ਬੰਦ ਕਰੋ ਜੀ।
ਸਾਰਿਆਂ ਵਾਸਤੇ।
Thank you so much ਜੀ।